ਆਪਾਂ ਜੋ ਕਾਮਾਂ ਵਾਲੀ ਪੱਤਣ ਸਤਲੁਜ ਦਰਿਆ ਦੇਖਦੇ ਹਾਂ, ਇਹ ਲਾਧੂਕਾ ਸੇਮ ਨਾਲਾ ਕਾਮਾਂ ਵਾਲੇ ਪੱਤਣ ਤੋਂ ਲਗਭਗ 3-4 ਕਿਲੋਮੀਟਰ ਪਿੱਛੇ ਸਤਲੁਜ ਦਰਿਆ ਦੇ ਵਿੱਚ ਮਿਲਦਾ ਹੈ, ਨਵੇਂ ਹਸਤੇ ਦੇ ਕੋਲ। ਇਹ ਸਾਹਮਣੇ ਸਤਲੁਜ ਦਰਿਆ ਦਾ ਖੇਤਰ ਹੈ। ਸਾਹਮਣੇ ਜੋ ਦੇਖ ਰਹੇ ਹਾਂ ਸਫੈਦਿਆਂ ਤੋਂ ਉਸ ਪਾਰ, ਇਹ ਸਾਰਾ ਸਤਲੁਜ ਦਰਿਆ ਦਾ ਖੇਤਰ ਹੈ। ਇੱਧਰ ਜਿਹੜਾ ਸੱਜੇ ਦੇਖ ਰਹੇ ਹਾਂ ਆਪਾਂ, ਇਹ ਸੱਜੇ ਬੰਨ ਤੋਂ ਇੱਧਰ ਨੂੰ ਜਿਹੜਾ, ਇਹ ਲਾਧੂਕਾ ਸੇਮ ਨਾਲਾ, ਜੋ ਲਾਧੂਕਾ ਸੇਮ ਨਾਲਾ ਵੀ ਪੂਰੀ ਤਰ੍ਹਾਂ ਭਰ ਕੇ ਵਗ ਰਿਹਾ। ਔਰ ਇਹ ਸਾਹਮਣੇ ਜੋ ਦਿਖ ਰਿਹਾ, ਸਾਹਮਣੇ ਸਤਲੁਜ ਦਰਿਆ, ਪਰਿਓਂ ਗੁਲਾਬੇ ਵਾਲੀ ਸਾਈਡ ਤੋਂ, ਇਹ ਸਾਹਮਣੇ ਗੁਲਾਬਾ ਪਿੰਡ। ਇੱਥੇ ਆ ਕੇ, ਇਸ ਜਗ੍ਹਾ ਤੇ ਆ ਕੇ ਲਾਧੂਕਾ ਸੇਮ ਨਾਲਾ ਔਰ ਸਤਲੁਜ ਦਰਿਆ ਇਕੱਠੇ ਹੁੰਦੇ ਹਨ। ਲਾਧੂਕਾ ਸੇਮ ਨਾਲੇ ਦੇ ਵਿੱਚ ਵੀ ਪਾਣੀ ਬਹੁਤ ਸਪੀਡ ਨਾਲ ਆ ਰਿਹਾ ਤੇ ਬਹੁਤ ਜ਼ਿਆਦਾ ਆ ਰਿਹਾ। ਔਰ ਇੱਥੋਂ ਇਹ ਮਿਲ ਕੇ ਅੱਗੇ ਲਾਧੂਕਾ ਸੇਮ ਨਾਲਾ ਔਰ ਸਤਲੁਜ ਦਰਿਆ ਇਕੱਠੇ ਹੋ ਕੇ ਕਾਮਾਂ ਵਾਲੀ ਪੱਤਣ, ਉੱਥੋਂ ਦੀ ਪਾਣੀ ਡਬਲ ਹੋ ਕੇ ਨਿਕਲਦਾ ਹੈ। ਉੱਥੇ ਇਹ ਬਹੁਤ ਵਿਕਰਾਲ ਰੂਪ ਧਾਰਨ ਕਰ ਲੈਂਦਾ, ਕਿਉਂਕਿ ਅੱਜ ਕੱਲ੍ਹ ਬਾਰਿਸ਼ਾਂ ਵੀ ਬਹੁਤ ਜ਼ਿਆਦਾ ਹੋ ਰਹੀਆਂ, ਸੇਮ ਨਾਲੇ 'ਚ ਵੀ ਪਾਣੀ ਬਹੁਤ ਜ਼ਿਆਦਾ ਆ ਰਿਹਾ ਉੱਧਰੋਂ ਦਰਿਆ ਦੇ ਵਿੱਚ, ਤਾਂ ਅੱਗੇ ਜਾ ਕੇ ਜਿਹੜਾ ਸਤਲੁਜ ਦਰਿਆ ਬਹੁਤ ਵਿਕਰਾਲ ਰੂਪ ਧਾਰਨ ਕਰ ਲੈਂਦਾ ਕਾਮਾਂ ਵਾਲੀ ਪੱਤਣ 'ਤੇ ਜਾ ਕੇ।